ਹਾਂਜੀ, ਕਿੱਦਾਂ ਸਾਰੇ? ਯਾਰ ਆਪਾਂ ਇੰਸਟਾਗ੍ਰਾਮ ਤੇ ਅਕਾਊਂਟ ਬਣਾ ਲਿਆ, ਜਾ ਕੇ ਫੋਲੋ ਕਰ ਲਿਓ, ਲਿੰਕ ਡਿਸਕ੍ਰਿਪਸ਼ਨ 'ਚ।
ਪਹਿਲੀ ਗੱਲ ਤੇ ਅੱਜ ਤੁਹਾਨੂੰ ਮੈਂ ਇਹ ਚੀਜ਼ ਕਨਫਰਮ ਕਰ ਲਾਂ ਵੀ ਇਹ ਤਨੂ ਤੇ ਮੈਂ ਰੀਲ ਕਿਉਂ ਬਣਾਉਂਦੇ ਆ। ਇਹਦਾ ਬਾਬਾ ਜੀ ਇੱਕ ਕੰਟਰੈਕਟ ਸਾਈਨ ਹੋਇਆ ਮੇਰਾ ਰੀਲਸ ਦਾ, ਰੀਲ ਸ਼ੂਟ ਦਾ। ਉਹ ਮੈਂ ਆਪਦਾ ਵਰਕ ਕਰ ਰਿਹਾ, ਜਿਹੜਾ ਮੇਰਾ ਕੰਮ ਆ ਉਹ ਮੈਂ ਆਪਦਾ ਕਰ ਰਿਹਾ। ਸੋਸ਼ਲ ਮੀਡੀਆ ਤੇ ਮੇਰੇ ਬਾਰੇ ਬਹੁਤ ਗੱਲਾਂ ਅਵਾ ਤਵਾ ਬੋਲਿਆ ਜਾ ਰਿਹਾ, ਬਹੁਤ ਗੱਲਾਂ ਫੈਲ ਰਹੀਆਂ ਨੇ।
और जैसे कि आप देख रहे हैं, हम साथ में रील शूट कर रहे हैं। हमारा कंपनी के साथ कॉन्ट्रैक्ट साइन हुआ है रील शूट का, तो हम वही काम कर रहे हैं। बाकी जितने भी रूमर्स आप फैला रहे हैं उससे मुझे फर्क नहीं पड़ता। मैं और सुख बस जस्ट फ्रेंड्स हैं। बाकी चीजें जो भी है, हमारा काम है, हम करेंगे।
ਰੀਲਸ ਦੇ ਵੀ ਕੰਟਰੈਕਟ ਹੁੰਦੇ ਆ ਯਾਰ? ਕੰਟਰੈਕਟ ਨੂੰ ਸਾਲਿਆ ਡਰੇਕ ਆ ਤੂੰ। ਲੋਕ ਤਾਂ ਬੋਲਦੇ ਹੀ ਹੁੰਦੇ ਆ ਬਾਈ, ਪਰਵਾਹ ਨਾ ਕਰੀਂ ਜਿੰਨਾ ਟਾਈਮ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਪਤਾ ਨਹੀਂ ਕਿਹੜੀ ਫੀਲਿੰਗ ਲੈਂਦਾ ਸਾਲਾ, ਨਾ ਤਿੰਨਾਂ 'ਚ, ਨਾ 13 'ਚ, ਨਾ ਪਲੇਅਰਾਂ 'ਚ, ਨਾ ਸਪੇਅਰਾਂ 'ਚ।
ਹਾਏ ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ, ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ।
ਇੱਥੇ ਹੀ ਖੜਾ ਰਹੀਂ, ਆਉਣਾ ਲੈਂਟਰ ਪਾਉਣ ਵਾਸਤੇ। ਗਰਮੀ ਬੜੀ ਆ ਯਾਰ, ਟੈਂਪੂ ਤਾਂ ਬਾਹਰ ਨਿਕਲਣਾ ਹੀ ਆ। ਜਿਵੇਂ ਮੀਂਹ ਪੈਣ ਤੋਂ ਬਾਅਦ ਗੰਡੋਈ ਜਿਹੇ ਨਿਕਲਦੇ ਹੁੰਦੇ ਸਾਲੇ, ਇਦਾਂ ਨਿਕਲਦੇ ਇਹ ਵੀ ਹੁਣ। ਪਹਿਲਾਂ ਇਹਦੇ ਰਾਡ ਪਾਉਣ ਵਾਲੀ ਆ ਕੋਠੀ, ਬਾਅਦ ਚ ਪਾ ਲਿਓ। ਬਸ ਕਰੋ ਭੈਣ, ਕਿਉਂ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਹੋ ਯਾਰ?
ਤੇਰੀ ਇੱਕ ਗਲਤੀ ਨੇ ਨੀਂਦਰਾਂ ਉਡਾਤੀਆਂ, ਦੂਜੀ ਮੁਲਾਕਾਤ ਵੇ ਮੈਂ ਸੋਚ ਕੇ ਕਰੂੰਗੀ, ਤੂੰ ਤਾਂ ਪਹਿਲੀ ਤੇ ਸਿਆਪਾ ਪਾ ਗਿਆ।
ਦੂਜੀ ਮੁਲਾਕਾਤ ਜੋਗੀ ਤੈਨੂੰ ਛੱਡਣਾ ਹੀ ਨਹੀਂ ਬਾਬੇ ਨੇ। ਇਹੋ ਜਿਹਾ ਦੋ ਕਾਰਡ ਲਾਉਂਦਾ ਹੁੰਦਾ ਪਹਿਲੀ ਚਾਹ ਨਾਲ। ਤਾਂ ਹੀ ਕਹਿੰਦੇ ਨੇ ਜਵਾਨੀ ਦੇ ਸ਼ੌਂਕ ਜਵਾਨੀ 'ਚ ਹੀ ਪੂਰੇ ਕਰ ਲਓ, ਨਹੀਂ ਬੁਢਾਪੇ 'ਚ ਬਹੁਤ ਰੜਕਦੇ ਨੇ। ਬਾਬੇ ਨੇ ਪਹਿਲੀ ਮੁਲਾਕਾਤ 'ਚ ਹੀ ਪੱਦ ਬੰਦ ਕਰਤੇ ਲੱਗਦਾ। ਇਹਨੇ ਦੁਬਾਰਾ ਫੜ ਲਿਆ ਭੈਣ ਨੇ, ਨਹੁੰਆਂ ਨਾਲ ਮਿੱਟੀ ਪੱਟੇਗਾ, ਕਾਹਨੂੰ ਪੰਗੇ ਲੈਣਾ ਪੁਰਾਣਿਆਂ ਖੁੰਢਾਂ ਨਾਲ।
ਬਸ ਇਹੀ ਹੈ ਕਿ ਬਿਗ ਬੌਸ ਜਾਵਾਂ, ਇੱਕਦਮ ਮਤਲਬ ਕਿ ਹਾਈਪ ਕ੍ਰੀਏਟ ਕਰਾਂ, ਬਹੁਤ ਸੁਪਨੇ ਨੇ।
बट आप इतने स्वीट हो, बिग बॉस में कैसे लड़ाई करोगे? लड़ाइयाँ तो बहुत करनी पड़ती है बिग बॉस।
ਨਾ ਕਿ ਜਿਵੇਂ ਮਤਲਬ ਬਿਗ ਬੌਸ ਦੇ ਵਿੱਚ ਆਪਾਂ ਦੇਖਦੇ ਹਾਂ ਅਕਸਰ ਹੀ, ਮਤਲਬ ਮੈਂ ਵੀ ਦੇਖਿਆ ਹੋਇਆ, ਉੱਥੇ ਕੀ ਹੁੰਦਾ ਨਾ ਕਿ ਕੁਝ ਵੀ ਚੱਲਦਾ ਹੈ, ਲੋਕ ਗਾਲਾਂ ਕੱਢਦੇ ਆ, ਬੰਦੇ ਦਾ ਨਾ ਅੱਗਾ ਪਿੱਛਾ ਪੂਰਾ ਐ ਫਰੋਲ ਕੇ ਉੱਥੇ ਰੱਖ ਦਿੰਦੇ ਆ। ਮਤਲਬ ਫਿਰ ਤੁਹਾਨੂੰ ਉਹ ਚੀਜ਼ ਦਾ ਡਰ ਨਹੀਂ ਹੈਗਾ ਕਿ ਫਿਰ ਕਿਤੇ ਕੰਟਰੋਵਰਸੀ ਸ਼ੁਰੂ ਹੋ ਜਾਏ, ਮੈਂ ਸਰਦਾਰ ਹਾਂ, ਪੱਗ ਬੰਨ੍ਹੀ ਆ, ਕਿ ਮੈਨੂੰ ਕੋਈ ਗਾਲ?
ਹੋਣੀ ਨੂੰ ਕੋਈ ਰੋਕ ਨਹੀਂ ਸਕਦਾ, ਹੋਣੀ ਨੂੰ ਕੋਈ ਰੋਕ ਨਹੀਂ ਸਕਦਾ।
ਤਿਆਰ ਹੋ ਬਿਗ ਬੌਸ ਵਾਸਤੇ? ਜੇ ਕਿਤੇ ਉੱਥੇ ਮਤਲਬ ਕਿਸੇ ਨੇ ਕੁਝ ਉਲਟਾ ਸਿੱਧਾ ਬੋਲ ਦਿੱਤਾ ਫਿਰ?
ਕਹਿੰਦੇ ਹੁੰਦੇ ਨਾ, ਉਹ ਬੋਲੀ ਨੀ ਸੁਣੀ, ਬੱਲੂ ਦੇ ਦੋ ਰੰਗ ਵੇ, ਬੱਲੂ ਦੇ ਦੋ ਰੰਗ ਵੇ, ਬਾਹਰ ਸਾਰਿਆਂ ਨੂੰ ਜੀ ਕਰਦਾ ਘਰ ਜਾ ਕੇ ਤੋੜੇ ਟੰਗ, ਬੱਲੂ ਦੇ ਦੋ ਦੋ ਰੰਗ। ਸਭ ਦਾ ਆਪਣਾ ਆਪਣਾ ਹੁੰਦਾ ਵਾ।
ਹੋਣੀ ਨੂੰ ਸਾਲਿਆ ਜੰਗ ਤੇ ਜਾਣਾ। ਸੱਚੀ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ। ਘਰਦਿਆਂ ਨੇ ਮੁੰਡਾ ਸਮਝ ਕੇ ਲੋਹੜੀ ਵੰਡੀ ਸੀ, ਉਹਨਾਂ ਨਾਲ ਤਾਂ ਅਣਹੋਣੀ ਹੋ ਗਈ। ਇਹ ਬੱਲੂ ਘੱਟ ਲੱਲੂ ਵੱਧ ਲੱਗਦਾ ਗੱਲਾਂ ਤੋਂ। ਬੱਲੂ ਉੱਥੇ ਅੱਗਾ ਪਿੱਛਾ ਸਾਰਾ ਫਰੋਲ ਦਿੰਦੇ ਨੇ। ਬੁੱਗੇ ਤੇਰੀ ਬੁੰਡ ਮਾਰਨਗੇ ਉੱਥੇ, ਨਾ ਜ਼ਿੱਦ ਕਰ ਅੜੀਏ। ਤੂੰ ਬਿੱਗ ਬੌਸ ਦੀ ਜਗ੍ਹਾ ਕਿਸੇ ਪੌਰਨ ਵਾਲੀ ਸਾਈਡ ਤੇ ਜਾ, ਉੱਥੇ ਤੇਰਾ ਵਧੀਆ ਬਿਜ਼ਨਸ ਚੱਲ ਜਾਣਾ, ਤੇਰੀ ਹਾਈਪ ਵੀ ਵਧੀਆ ਕ੍ਰੀਏਟ ਹੋ ਜਾਣੀ ਹੈ। ਬਿੱਗ ਬੌਸ 'ਚ ਨੱਚਣ ਵਾਲਾ ਕੰਮ ਨਹੀਂ ਚੱਲਣਾ, ਸਲਮਾਨ ਖਾਨ ਦਾ ਸਾਰਨਾ ਪੈਣਾ। ਇਹ ਹੰਢਿਆ ਹੋਇਆ ਪੂਰਾ, ਗਾਲਾਂ ਇੱਥੇ ਵੀ ਮਿਲੀ ਜਾਂਦੀਆਂ, ਬਿੱਗ ਬੌਸ 'ਚ ਮਿਲ ਜਾਣਗੀਆਂ, ਕੀ ਫਰਕ ਪੈਂਦਾ?
ਵਾਧੂ ਮਿੱਤਰਾਂ ਕੋ ਅਸਲਾ ਕੀ ਗੱਡੀਆਂ ਕੀ ਗੁੱਡੀਆਂ, ਨੀਵੀਆਂ ਕੀ ਉੱਚੀਆਂ ਪਵਾ ਕੇ ਰੱਖਾਂ।
ਖੁਦ ਨੱਚ ਨੱਚ ਪੈਸੇ ਕਮਾਉਂਦੀ ਤੇ ਉਸੇ ਪੈਸੇ ਨਾਲ ਨੱਚਣ ਵਾਲੀ ਦੁਬਈ ਦੇਖਣ ਗਈ ਹੈ। ਮੈਨੂੰ ਲੱਗਦਾ ਟ੍ਰੇਨਿੰਗ ਲੈਣ ਗਈ ਹੋਊ। ਇਹੀ ਕੰਮ ਇੱਥੇ ਆ ਕੇ ਨਾ ਕਰਨ ਲੱਗ ਜੇ ਝੁੱਥਲ ਜੀ। ਭੈਣ ਚੋ ਵੀਆਈਪੀ ਤਾਂ ਲੈ ਲੈਂਦੀ, 10 ਦਰਹਮ ਦਾ ਫਰਕ ਪੈਂਦਾ ਸਾਰਾ।
तुम्हारी तस्वीर के सहारे।
ਮੈਂ ਸੋਚਿਆ ਆਂਟੀ ਕੋਈ ਦੁੱਖ ਸੁਣਾਊਗੀ, ਸੀਰੀਅਸ ਹੋ ਕੇ ਵੇਖ ਰਿਹਾ ਸੀ। ਆਂਟੀ ਨੇ ਤਾਂ ਅਰੀਜੀਤ ਸਿੰਘ ਹੀ ਸੁਣਾਤਾ। ਮੌਸਮ ਜ਼ਿਆਦਾ ਗੁਜ਼ਰ ਗਏ, ਬਸ ਹੁਣ ਖਤਮ ਕਹਾਣੀ। ਬੀਬੀ ਅੰਦਰ ਦਰਦ ਹੀ ਬੜਾ ਲੁਕੋਈ ਬੈਠੀ ਹੈ ਯਾਰ, ਕੋਈ ਹੌਸਲਾ ਦਿਓ ਯਾਰ, ਨਵੀਂ ਉਮਰ 'ਚ ਦਿਲ ਤੇ ਸੱਟ ਖਾ ਬੈਠੀ ਹੈ। ਬਾਕੀ ਗੱਲਾਂ ਛੱਡੋ, ਲਿਪਸਿੰਗ ਪੂਰੀ ਮੈਚ ਕਰਦੀ ਆ। ਆਂਟੀ ਨੇ ਸੋਨਮ ਬਾਜਵਾ ਫੇਲ ਕਰ ਦੇਣੀ ਹੈ ਜੇ 2-4 ਕਿਲੋ ਮੇਕਅਪ ਥੱਪਿਆ। ਆਂਟੀ ਜੀ, ਪੈਨਸ਼ਨ ਦੀ ਉਮਰ 'ਚ ਟੈਨਸ਼ਨ ਨਾ ਲਓ। ਪਹਿਲਾਂ ਸੋਚਿਆ ਵੀ ਸ਼ਾਇਦ ਕੋਈ ਆਪਦੇ ਘਰ ਦੇ ਦੁੱਖ ਦੱਸਣ ਲੱਗੀ ਹੋਈ ਜਾਂ ਔਲਾਦ ਤੋਂ ਦੁਖੀ ਹੋਊ, ਪਰ ਆਂਟੀ ਤਾਂ ਮੌਸਮ ਗੁਜ਼ਾਰੀ ਜਾਂਦੀ ਹੈ।
ਵੇ ਮਿਲਦਾ ਤੈਨੂੰ ਲੜ ਕੇ ਕੀ ਆ?
ਜੱਟ ਲੜਦਾ ਯਾਰਾਂ ਕਰਕੇ ਹੀ ਆ।
ਵੇ ਇਹ ਤਾਂ ਤੈਨੂੰ ਯਾਦ ਨਹੀਂ ਹੋਣਾ, ਦੱਸ ਫਿਰ ਮੈਨੂੰ ਸੜ ਕੇ ਕੀ ਆ?
ਹੋ ਕੀ ਰਿਹਾ ਯਾਰ ਦੁਨੀਆ ਤੇ, ਇੰਨੇ ਮੁੰਡੇ ਟੈਂਪੂ ਕਿਉਂ ਬਣ ਰਹੇ ਨੇ? ਮਰਾਉਣੀਆਂ ਬੁੰਡਾਂ, ਨਖਰੇ ਨੀਰੂ ਬਾਜਵਾ ਵਾਲੇ ਕਰਦਾ ਸਾਲਾ। ਇਹਨਾਂ ਵੱਲ ਵੇਖ ਕੇ ਸਾਲਾ ਵਿਆਹ ਕਰਾਉਣ ਤੋਂ ਵੀ ਵਿਸ਼ਵਾਸ ਉੱਠ ਗਿਆ ਵੀ ਸਾਲਾ ਕੁੜੀ ਦੇ ਭੇਤ 'ਚ ਕੋਈ ਇਹੋ ਜਿਹਾ ਨਾ ਬੈਠਾ ਹੋਵੇ। ਨਖਰੇ ਚੱਕਰੋਂ ਭੈਣ ਚ ਜਨਾਨੀਆਂ ਨਾਲੋਂ ਵੱਧ ਕਰਦਾ। ਇਹਨੂੰ ਡਾਇਮੰਡ ਰਿੰਗ ਨਹੀਂ, ਰਬੜ ਦਾ ਲਿੰਗ ਗਿਫਟ ਕਰੋ। ਇੰਸਟਾਗ੍ਰਾਮ ਘੱਟ ਟੈਂਪੂਗ੍ਰਾਮ ਜ਼ਿਆਦਾ ਲੱਗਣ ਲੱਗ ਗਿਆ।
ਡਰਨਾ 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 ਟੇਛਣ ਜੈਤੋ ਦਾ, ਜਿੱਥੇ ਜਾ ਕੇ ਗੱਡੀ ਨੇ ਖੜਨਾ। ਉੱਚੇ ਚਵਾਰੇ ਵਾਲੀਏ ਤੂੰ ਗੱਡ ਦੇ ਖੇਤ ਵਿੱਚ ਡਰਨਾ ਨੀ, ਨਾਲੇ ਤੇਰੀ ਖੇਤੀ ਬਚੂ, ਨਾਲੇ ਡਰਦਾ ਮਿਰਗ ਨੀ ਵੜਨਾ ਨੀ। ਭਾਬੋ ਲਾਡਲੀਏ, ਦਿਓਰ ਬਿਨਾਂ ਨੀ ਸਰਨਾ ਨੀ, ਭਾਬੋ ਲਾਡਲੀਏ।
ਮੈਨੂੰ ਤੇਰੇ ਗੱਡਣਾ ਪਊ ਭੈਣ, ਹਟਦਾ ਹੀ ਨਹੀਂ ਕਾਂ ਜਾ। ਐਦਾਂ ਨਹੀਂ ਅਸੀਂ ਇੰਸਟਾਗ੍ਰਾਮ ਡਿਲੀਟ ਕਰਨਾ, ਕੋਈ ਹੋਰ ਤਰੀਕਾ ਅਪਣਾ ਬਾਈ। ਸਾਲਿਆ ਮਾੜਾ ਮੋਟਾ ਹੱਸ ਕੇ ਬੋਲੀ ਪਾ ਲਿਆ ਕਰ, ਐਦਾਂ ਲੱਗਦਾ ਜਿਵੇਂ ਮਰਗ ਤੇ ਅਫਸੋਸ ਕਰਨ ਆਇਆ ਬੋਲਦਾ ਹੁਣ। ਜੇ ਦਿਓਰ ਤੇਰੇ ਵਰਗਾ ਚਵਲ ਹੋਵੇ ਫਿਰ ਸਾਰ ਲੂ ਔਖੀ ਸੌਖੀ।
ਲੈ ਬੱਬਲਾ ਬੋਲੀ ਸੁਣੇ।
ਸੁਣਾ।
ਆਹ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਸ਼ੀ। ਲੈ ਹੋਰ ਪੈਗ ਪਾ ਦੇ ਸੋਹਣਿਆ ਵੇ, ਅੱਜ ਟੁੱਟਣ ਨਹੀਂ ਦੇਣੀ ਗਲਾਸੀ, ਲੈ ਹੋਰ ਪੈਗ ਪਾ ਦੇ ਸੋਹਣਿਆ।
ਅੱਜ ਪਤਾ ਲੱਗਿਆ ਤੇਰੇ ਪਿੱਛੇ ਬੱਬਲ ਦਾ ਹੱਥ ਆ, ਮਤਲਬ ਪੰਪ ਦੇਣ ਵਾਲਾ ਇਹੀ ਆ, ਇਹ ਤਾਂ ਨਹੀਂ ਬਚਦਾ ਹੁਣ। ਬੱਬਲ ਆਪ ਦਾ ਪੂਰਾ ਸੈੱਟ ਆ, ਸਾਨੂੰ ਸੋਫੀਆਂ ਨੂੰ ਇਹਦੀਆਂ ਚਵਲਾਂ ਸੁਣਨੀਆਂ ਪੈਂਦੀਆਂ। ਬੱਬਲ ਦਾ ਚੱਲ ਸੁਣਾ ਕੇ ਪਾਸੇ ਹੋ ਗਿਆ, ਫਸ ਅਸੀਂ ਜਾਂਦੇ ਆ। ਮੂੰਹ ਵੇਖ ਸਾਲਾ ਜਿਵੇਂ ਕੁੱਜੇ ਦੇ ਭੂਤੋਂ ਆਇਆ ਹੁੰਦਾ। ਗਲਾਸੀ ਟੁੱਟਣੀ ਸਵਾਹ ਪਏ ਨੇ, ਗਲਾਸੀ ਤਾਂ ਸਟੀਲ ਦੀ ਫੜੀ ਬੈਠਾ। ਬੱਬਲਾ ਤੂੰ ਇਹਦੇ ਪਿੱਛੇ ਲੱਗ ਕੇ ਕਿਉਂ ਆਪਦੇ ਹਾਰ ਪਵਾਉਣਾ, ਤੋਂ ਦੂਰ ਹੀ ਰਿਹਾ ਕਰ ਯਾਰ।
ਜਾਨੀ ਸ਼ੁਕਰ ਮਨਾਇਆ ਕਰ ਰੱਬ ਦਾ ਨੀ ਕੋਕੇ ਜਿਹਾ ਯਾਰ ਮਿਲਿਆ।
ਬਾਈ ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਇਹ ਕੋਕਾ ਘੱਟ ਕੋਕਾ ਕੋਲਾ ਜ਼ਿਆਦਾ ਲੱਗਦਾ। ਇੱਕ ਤਾਂ ਪਹਿਲਾਂ ਹੀ ਇੰਨੀ ਗਰਮੀ ਪੈ ਰਹੀ ਆ ਪੰਜਾਬ 'ਚ, ਉਤੋਂ ਰਹਿੰਦਾ ਖੂੰਹਦਾ ਤੂੰ ਕਲੇਜਾ ਫੂਕਦਾ ਮਾਮਾ। ਮਜ਼ਾਕ ਨਾ ਮਜ਼ਾਕ ਯਾਰ, ਪਰ ਬਹੁਤ ਸੋਹਣਾ ਲੱਗਦਾ ਬਾਈ ਜਿਹੜਾ ਹੱਥ 'ਚ ਸਿੱਕ ਫੜਿਆ। ਚੰਗੀ ਲੱਕੜ ਨੂੰ ਅਕਸਰ ਸਿਉਂਕ ਹੀ ਖਾ ਜਾਂਦੀ ਹੈ।
कमेंट करके बताओ गाइस, महिला में सुसु करूं या पुरुष में?
ਨਾ ਲੇਡੀਜ਼ ਨਾ ਜੈਂਟਸ ਵਾਸ਼ਰੂਮ। ਅਸੀਂ ਤਾਂ ਫੇਰ ਬਣੀਏ ਜੇ ਸਭ ਦੇ ਸਾਹਮਣੇ ਕੈਮਰੇ ਦੇ ਅੱਗੇ ਕਰੇ। ਕਰ ਕਰ ਜਲਦੀ ਕਰ, ਪਰ ਇਹਦਾ ਕੋਈ ਪਤਾ ਵੀ ਨਹੀਂ ਸਾਲੀ ਦਾ ਸੱਚੀ ਕਰਨ ਲੱਗ ਜੇ।
ਤੂੰ ਮਿੱਤਰਾਂ ਕੋ ਅਸਲਾ ਕੀ ਗੱਡੀਆਂ ਕੀ ਗੁੱਡੀਆਂ, ਨੀਵੀਆਂ ਕੀ ਉੱਚੀਆਂ ਪਵਾ ਕੇ ਰੱਖਾਂ।
ਰਿਜ਼ਲਟ ਆਉਣ ਲੱਗ ਗਏ ਵੀਜ਼ਿਆਂ ਦੇ, ਲੱਗਦਾ ਰਿਫਿਊਜ਼ਲਾਂ ਜ਼ਿਆਦਾ ਆ ਰਹੀਆਂ। ਸਾਈਂ ਜੀ ਸਿਰ ਦੇ ਥੱਲੋਂ ਦੀ ਝਾਤੀਆਂ ਮਾਰਿਆ ਕਰਨਗੇ ਹੁਣ। ਯਾਰ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਭਰਾਵਾ, ਮਾਂ ਬਾਪ ਤੋਂ ਵੱਡਾ ਕੋਈ ਰੱਬ ਨਹੀਂ, ਉਹਨਾਂ ਦੇ ਵੀ ਪੈਰੀਂ ਹੱਥ ਲਾ ਲਿਆ ਕਰੋ, ਕਦੇ ਮਾਰ ਨਹੀਂ ਖਾਂਦੇ।
ਮੈਂ ਜਾਨਵਰ ਰੱਖਿਆ ਲੜਾਉਣ ਨੂੰ ਤੇ ਘੋੜੀਆਂ ਭਜਾਉਣ ਨੂੰ, ਮੈਂ ਕੁੱਕੜ ਖਿਡੌਣੇ ਜਾਣਦਾ। ਦੱਸ ਕਿਹੜਾ ਕਿਹੜਾ ਕਹਿੰਦਾ ਸ਼ਰੇਆਮ ਨੀ ਕਿ ਚੱਲਦਾ ਹੀ ਨਾ।
ਯਾਰ ਇੰਨੀਆਂ ਲੁੱਟਾਂ ਖੋਹਾਂ ਹੁੰਦੀਆਂ, ਕੋਈ ਇਹਦਾ ਫੋਨ ਕਿਉਂ ਨਹੀਂ ਖੋਹੰਦਾ? ਕੌਨਫੀਡੈਂਸ ਲੈਵਲ ਦੇਖੋ ਰਾਮੂ ਦਾ। ਚਲੋ ਇੱਕ ਗੱਲ ਬੁੱਝੋ ਵੀ ਇਹਨੇ ਗਲ 'ਚ ਪਰਨਾ ਕਿਉਂ ਪਾਇਆ? ਸਹੀ ਜਵਾਬ ਦੇਣ ਵਾਲੇ ਨੂੰ ਅਨੁਰਾਗ ਵੱਲੋਂ ਪੱਪੀਆਂ ਫ੍ਰੀ।
ਬੰਨ੍ਹ ਕੇ ਡਾਨੇ ਤੇਰੇ ਘੁੰਮਦੇ ਆ ਸ਼ਹਿਰ, ਪੈਰ ਪੱਟਦੇ ਆ ਜਿੱਥੇ ਉੱਥੇ ਪੈਂਦਾ ਦਿਸੇ ਵੈਰ ਵੈਰ, ਸ਼ੌਂਕ ਨਾਲ ਪੂਰਦੇ ਆ ਪੁੱਤ ਜੱਟ ਦੇ।
ਇਹ ਕਿਊਟ ਅਨੁਰਾਗ ਘੱਟ ਚੂਤ ਅਨੁਰਾਗ ਵੱਧ ਲੱਗ ਰਿਹਾ। ਕਿਉਂ ਗਾਣੇ ਦੀ ਮਾਂ ਭੈਣ ਇੱਕ ਕਰੀ ਜਾਂਦਾ ਭੈਣੇ? ਤੂੰ ਜਿਹੜੇ ਗਾਣੇ ਤੇ ਵੀਡੀਓ ਬਣਾਉਣਾ, ਉਸ ਤੋਂ ਬਾਅਦ ਉਹਨੂੰ ਲੋਕ ਸੁਣਨੋਂ ਹਟ ਜਾਂਦੇ ਆ। ਹਜੇ ਤੁਸੀਂ ਵੇਖੋ ਵੀ ਇਹ ਰਿੰਗ ਲਾਈਟ ਤੇ ਫਿਲਟਰ ਫੁਲਟਰ ਲਾ ਕੇ ਵੀਡੀਓ ਬਣਾਉਂਦਾ, ਫਿਰ ਵੀ ਅਟੈਕ ਆਉਣ ਵਾਲਾ ਕਰ ਦਿੰਦਾ। ਜੇ ਬਿਨਾਂ ਰਿੰਗ ਲਾਈਟ ਤੋਂ ਵੀਡੀਓ ਬਣਾਈ, ਸਾਲੇ ਨੇ ਦਿਸਣੇ ਨਹੀਂ, ਰੀਲ ਵੀ ਬੈਟਰੀ ਨਾਲ ਵੇਖਣੀ ਪਊ। ਸਾਲਾ ਡੱਡੂ ਜਿਹਾ। ਸੱਚੋ ਸੱਚ ਦੱਸ ਬਾਈ, ਆ ਤੈਨੂੰ ਗਲ 'ਚ ਸਾਫਾ ਪਾਉਣ ਵਾਲੀ ਸਕੀਮ ਜੀ ਕਿਹਨੇ ਦਿੱਤੀ ਆ? ਸਾਲੇ ਨੇ ਨਹਾ ਕੇ ਗਰਦਨ ਦਾ ਕੀ ਸਾਫ਼ ਕਰਨੀ ਸੀ, ਉਹਨੂੰ ਢੱਕਣੀ ਲੱਗ ਗਿਆ। ਕਾਲੇ ਪਰਨੇ ਦਾ ਕਵਰ ਜ਼ਿਆਦਾ ਚਾੜ੍ਹ ਲਿਆ, ਪਰ ਧੰਨ ਆ ਤੇਰਾ ਰੰਗ ਮਾਮਾ, ਜੋ ਕਾਲੇ ਪਰਨੇ ਨੂੰ ਵੀ ਫਿੱਕਾ ਪਾਈ ਜਾਂਦਾ।
ਤੇਰੇ ਸਿਰ ਦੀ ਚੁੰਨੀ ਮਹਿੰਗੀ ਏ, ਬਾਕੀ ਹਰ ਲਿਬਾਸ ਤਾਂ ਸਸਤਾ ਏ।
ਹੈਪਨ ਦੀ ਲੋੜੀ ਨਾ ਹੋਵੇ ਤਾਂ। ਤੇਰਾ ਓਨਲੀ ਫੈਨ ਸਬਸਕ੍ਰਿਪਸ਼ਨ ਤਾਂ ਮਹਿੰਗਾ ਏ, ਬਾਕੀ ਤਾਂ ਸਭ ਕੁਝ ਸਸਤਾ ਏ। ਜਦੋਂ ਦੂਜੀਆਂ ਵੀਡੀਓ ਬਣਾਉਣੀ ਹੁੰਦੀ ਉਦੋਂ ਚੁੰਨੀ ਲਾਹ ਲਿਆ ਕਰੋ ਗਿੱਲ ਸਾਹਿਬ। ਬਹੁਤ ਸੰਸਕਾਰੀ ਕੁੜੀ ਆ ਯਾਰ, ਕਦੇ ਕਿਸੇ ਨਾਲ ਭੇਦਭਾਵ ਨਹੀਂ ਕਰਦੀ, ਇੱਥੋਂ ਤੱਕ ਕਿ ਅਫਰੀਕਨਾਂ ਨੂੰ ਵੀ ਇੱਕੋ ਨਜ਼ਰ ਨਾਲ ਹੀ ਦੇਖਦੀ ਆ, ਲੁੱਚੀ ਨਜ਼ਰ ਨਾਲ। 24/7 ਆਪਾਂ ਬਿਨਾਂ ਲਿਬਾਸ ਤੋਂ ਹੁੰਨੇ ਆ, ਚੁੰਨੀ ਲੈਣ ਦਾ ਟਾਈਮ ਮਿਲ ਜਾਂਦਾ ਇੰਨੇ ਬਿਜ਼ੀ ਸ਼ਡਿਊਲ 'ਚ? ਭੈਣ ਚੋ ਹੁਣ ਤੁਸੀਂ ਦੱਸੋਗੇ ਵੀ ਚੁੰਨੀ ਦਾ ਕੀ ਮੁੱਲ ਆ?
ਕਿਹੜਾ ਨਿੱਤ ਲੰਘਣਾ, ਕਿਤੇ ਵੱਜਦਾ ਸਬੱਬ ਨਾਲ ਗੇੜਾ ਨੀ, ਅਸੀਂ ਕਿਹੜਾ ਨਿੱਤ ਲੰਘ।
ਜੋ ਮਰਜ਼ੀ ਆ, ਪਰ ਕੁੜੀ ਨੇ ਗਾਲ ਬੜੀ ਭੈੜੀ ਕੱਢੀ ਸਾਲੀ ਨੂੰ। ਵੀਡੀਓ ਰਾਜਸਥਾਨ ਦੀ ਲੱਗਦੀ ਆ, ਤਾਂ ਹੀ ਬਚ ਗਿਆ। ਪੰਜਾਬ ਹਰਿਆਣੇ ਦੀ ਹੁੰਦੀ ਤਾਂ ਹੁਣ ਤੱਕ ਮਾਫੀ ਵਾਲੀ ਵੀਡੀਓ ਵੀ ਆਈ ਜਾਣੀ ਸੀ। ਇਦਾਂ ਕਰਕੇ ਕੁੜੀਆਂ ਇੰਪ੍ਰੈਸ ਨਹੀਂ ਹੁੰਦੀਆਂ ਵੀਰੇ, ਕੁਛ ਸਹੀ ਸਮਝਣਗੀਆਂ। ਲਾਉਣ ਪੁਣਾ ਨਾ ਕਰਿਆ ਕਰ, ਭੀੜੀ 'ਚ ਪਤਾ ਨਹੀਂ ਲੱਗਦਾ ਵੀ ਕੌਣ ਕੌਣ ਮਰ ਗਿਆ। ਭੈਣ ਘਰਦਿਆਂ ਦੀ ਪਹਿਚਾਣ 'ਚ ਵੀ ਨਹੀਂ ਆਉਣਾ।
ਤੋਂ ਪਾਏਗਾ ਕੰਨਾਂ ਦੇ ਵਿੱਚ ਮੇਰੇ ਨਜ਼ਰਾਂ ਬਲੌਰੀ ਸਾਦਾ ਤੇਰੀਆਂ।
ਕੰਮ ਸੋਹਣਾ ਫੜਿਆ ਜਨਤਾ ਨੇ। ਭੈਣ ਜਣਾ ਖਣਾ ਰੱਬ ਬਣਿਆ ਬੈਠਾ, ਲੱਗਦਾ ਕਿਸੇ ਹੋਰ ਗ੍ਰਹਿ ਤੇ ਜਾਣਾ ਪਊ। ਧਰਤੀ ਤੇ ਬਾਬੇ ਬਾਹਲੇ ਹੋ ਗਏ ਯਾਰ। ਰੱਬ ਵੀ ਹੱਸਦਾ ਹੋਣਾ ਵੀ ਚੂਤੀਆਂ ਨੂੰ ਬਣਾਇਆ ਮੈਂ ਤੇ ਇਹ ਮੇਰੀ ਜਗ੍ਹਾ ਲੈਣ ਨੂੰ ਫਿਰਦੇ ਆ। ਵਿਹਲੇ ਬਹਿ ਕੇ ਰੋਟੀ ਖਾਣ ਦਾ ਤਰੀਕਾ, ਬਾਬੇ ਬਣ ਜਾਓ ਬਸ। ਰੋਟੀਆਂ ਬਣਾਉਣ ਤੋਂ ਬਚੀ ਹੋਈ ਆ, ਗੱਲ ਹੋਰ ਕੋਈ ਨਹੀਂ। ਭੈਣ ਚੋ ਘਰ ਦੇ ਕੰਮ ਕਰਨ ਲੱਗੇ ਉਹਨਾਂ ਨੂੰ ਮੌਤ ਪੈ ਜਾਂਦੀ ਆ, ਤੇ ਲੋਕਾਂ ਦਾ ਕੀ ਛਿੱਕੂ ਸਵਾਰਨਗੀਆਂ। ਬਗਾਨੇ ਬੁੰਡ ਦਾ ਬਰਾਂਡਾ ਬਣਾ ਦਿੰਦੇ ਨੇ। ਭੈਣ ਕੀ ਲੈਣਾ ਬਦਮਾਸ਼ੀ ਤੋਂ, ਪੈਂਟ ਚੋਂ ਕੱਢਦਾ ਕੱਢਦਾ ਕਿਤੇ ਤੋਤ ਨਾ ਵਢਾ ਲਈਂ ਸਾਲਿਆ। ਅੰਬੀਆਂ ਟੁੱਕਣ ਵਾਲਾ ਦਾਅ ਚੱਕੀ ਫਿਰਦੇ ਆ, ਮੱਦੀ ਹੋਰੀ ਫੀਲਿੰਗ ਪਿਸਟਲ ਦੀ। ਕੋਈ ਕੰਮ ਕਰ ਲੋ ਲੋੜੂਓ, ਤੇਰੇ ਵਰਗੀ ਦੀ ਜੇ ਲੱਤ ਟੁੱਟ ਜੇ ਤਾਂ ਪਿੰਡ ਚੋਂ ਪੈਸੇ ਇਕੱਠੇ ਕਰਨੇ ਪੈਂਦੇ ਆ। ਰੀਲਾਂ 'ਚ ਸਾਲਾ ਸੁੱਖਾ ਕਾਹਲੋਂ ਬਣੇ ਫਿਰਦੇ ਆ।
ਮੈਨੂੰ ਨਾ ਸਵਾਲ ਪੁੱਛ ਭੰਗ ਦਾ ਕੁੜੇ ਨੀ, ਫੋਨ ਕਵਰ ਚ ਮਾਲ ਇੱਕ ਡੰਗ ਦਾ ਕੁੜੇ ਨੀ, ਮਸਾਂ ਹੱਥਾਂ ਸਟਾਂਗ ਨਾਲ ਲੰਘਦਾ ਕੁੜੇ ਨੀ।
ਨੱਚੀ ਇਹ ਜਾਂਦਾ, ਸੰਗ ਮੈਨੂੰ ਆਈ ਜਾਂਦੀ ਆ ਯਾਰ। ਇੱਕ ਹੋਰ ਨੌਜਵਾਨ ਚੜ੍ਹਿਆ ਪੰਪ ਦੀ ਭੇਡ। ਬਾਈ ਮੈਂ ਵੇਖ ਰਿਹਾ ਤੇਰੇ ਅੰਦਰ ਇੱਕ ਟੈਲੈਂਟ ਲੁਕਿਆ ਹੋਇਆ, ਵੀਰ ਬਣ ਕੇ ਉਹਨੂੰ ਲੁਕਿਆ ਹੀ ਰਹਿਣ ਦੇ ਯਾਰ। ਏਸੀ ਦੇ ਨੇੜੇ ਨਾ ਹੋ ਵੀਰੇ, ਤੈਨੂੰ ਅੰਦਰ ਨਾ ਖਿੱਚ ਲੇ।
ਲਾ ਲਿਆ ਜ਼ੋਰ ਦੁਨੀਆ ਨੇ, ਆਪਣੀ ਯਾਰੀ ਟੁੱਟੀ ਨਹੀਂ ਨਾ, ਇਹ ਟੁੱਟਣੀ ਵੀ ਨਹੀਂ।
ਸੀਲਾਂ ਤੋੜਦਾ ਯਾਰੀ ਨਹੀਂ, ਵਿਹਲੀਆਂ ਰੰਨਾਂ ਹੀ ਬਾਬੇ ਨੂੰ ਵਿਗਾੜਦੀਆਂ ਯਾਰ। ਹੁਣ ਆਹ ਵੇਖ ਲਓ ਕਿਵੇਂ ਤਰਸੀਆਂ ਪਈਆਂ ਬਾਬੇ ਦੇ ਸੰਦ ਨੂੰ। ਯਾਰੀ ਟੁੱਟੂ ਕਿਵੇਂ, ਜ਼ੋਰ ਤਾਂ ਸਾਧ ਨੇ ਲਾਇਆ ਸਾਰਾ ਤੁਹਾਡੇ ਤੇ। ਘੂਸ ਕਟਵਾਉਂਦੀ ਰਹੀ ਤਾਂ ਨਹੀਂ ਟੁੱਟਣੀ ਯਾਰੀ। ਆਇਓ ਤੁਹਾਨੂੰ ਇੱਕ ਗੱਲ ਸੁਣਾਉਣਾ ਯਾਰ। ਇੱਕ ਬੰਦਾ ਆਪਦੀ ਤੀਵੀਂ ਨੂੰ ਕਹਿੰਦਾ, ਮੈਂ ਤੜਕੇ ਜਲਦੀ ਜਾਣਾ, ਲੇਟ ਘਰ ਆਊਂ, ਸੁਬਾਹ ਉੱਠ ਕੇ ਚਾਹ ਬਣਾ ਦੀਂ। ਕਹਿੰਦੀ ਠੀਕ ਆ। ਉਹਦੀ ਲਿਹਾਜ਼ ਹੁੰਦੀ ਆ ਕਿਸੇ ਹੋਰ ਨਾਲ, ਉਹਨੂੰ ਬੁਲਾ ਲੈਂਦੀ ਆ ਵੀ ਤੜਕੇ ਜਲਦੀ ਆ ਜੀਂ, ਮੇਰੇ ਵਾਲਾ ਚੱਲਿਆ। ਕਹਿੰਦਾ ਠੀਕ ਆ। ਤੇ ਤੀਵੀਂ ਦਾ ਘਰ ਵਾਲਾ ਨਿਕਲ ਜਾਂਦਾ ਤੇ ਉਹਦਾ ਆਸ਼ਕ ਥੋੜ੍ਹੀ ਦੇਰ ਬਾਅਦ ਆ ਜਾਂਦਾ ਤੇ ਗੱਲਾਂ ਬਾਤਾਂ ਕਰਦੇ ਆ। ਕਹਿੰਦੀ ਯਾਰੀ ਲਾਈ ਨੂੰ ਇੰਨਾ ਟਾਈਮ ਹੋ ਗਿਆ, ਤੁਸੀਂ ਮੇਰੇ ਲਈ ਕਦੇ ਕੁਝ ਨਹੀਂ ਲੈ ਕੇ ਆਏ। ਕਹਿੰਦਾ ਮੈਂ ਪਟਿਆਲੇ ਜਾਣਾ ਅੱਜ, ਦੱਸ ਤੇਰੇ ਲਈ ਕੀ ਲੈ ਕੇ ਆਵਾਂ? ਕਹਿੰਦੀ ਜੁੱਤੀ ਬਹੁਤ ਮਸ਼ਹੂਰ ਆ ਪਟਿਆਲੇ ਦੀ, ਜੁੱਤੀ ਲਿਆ ਦਿਓ। ਕਹਿੰਦਾ ਇਹ ਵੀ ਕੋਈ ਗੱਲ ਆ, ਲਿਆ ਦੂੰ ਜੁੱਤੀ। ਕਹਿੰਦੀ ਪਰ ਉਹ ਕਿੰਨਾ ਕੁ ਚਿਰ ਨਹੀਂ ਟੁੱਟਦੀ? ਕਹਿੰਦਾ ਪਹਿਲਾਂ ਲੱਤਾਂ ਚੱਕ ਫਿਰ ਦੱਸਦਾ।
ਲਾਹ ਕੇ ਲਿਬਾਸ ਚੱਕ ਲੈਂਦਾ, ਲੱਤਾਂ ਤੇ ਲੱਗ ਜਾਂਦਾ ਕੰਮ ਕਰਨ। ਉੱਤੋਂ ਮਾੜੀ ਕਿਸਮਤ ਜਨਾਨੀ ਦਾ ਘਰ ਵਾਲਾ ਘਰੇ ਕੁਝ ਭੁੱਲ ਜਾਂਦਾ ਤੇ ਵਾਪਸ ਆ ਜਾਂਦਾ। ਜਨਾਨੀ ਮਰਾਈ ਜਾ ਰਹੀ ਸੀ ਤੇ ਕਹਿੰਦੀ, ਹੁਣ ਤਾਂ ਦੱਸ ਦੋ ਜੀ, ਜੁੱਤੀ ਕਿੰਨਾ ਕੁ ਟਾਈਮ ਨਹੀਂ ਟੁੱਟਦੀ? ਉੱਤੋਂ ਉਹਦਾ ਘਰ ਵਾਲਾ ਐਨ ਮੌਕੇ ਤੇ ਆ ਜਾਂਦਾ। ਘਰ ਵਾਲਾ ਕਹਿੰਦਾ, ਜੇ ਲੱਤਾਂ ਤਾਂ ਹੀ ਰਹੀਆਂ ਤਾਂ ਸਾਰੀ ਉਮਰ ਨਹੀਂ ਟੁੱਟਦੀ। ਉਹੀ ਗੱਲ ਵੀ ਜੇ ਬਾਬੇ ਨੂੰ ਕੱਚਾ ਮਾਸ ਮਿਲਦਾ ਰਹੂ, ਯਾਰੀ ਟੁੱਟੂ ਕਿਵੇਂ ਦੱਸ?
ਨੀ ਭਾਬੀ ਤੂੰ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਨੀ ਭਾਬੀ ਤੂੰ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਝੁਕ ਝੁਕ ਤੇਰੇ ਨਾਲ ਮੈਂ ਲੱਗ ਜਾਣਾ ਤਾਂ ਫਰਕ ਨਾ ਪਾਵਾਂ ਨੀ ਤੇਰੀ ਫੋਟੋ ਤੇ। ਬਹਿ ਕੇ ਜੀ ਪਰਚਾਵਾਂ ਨੀ ਤੇਰੀ ਫੋਟੋ ਤੇ।
ਤੇਰੇ ਚਿੱਤੜਾਂ ਤੇ ਤੱਤਾ ਖੁਰਚ ਨਾ ਲਾਵਾਂ ਵੇ ਤੇਰੇ ਚਿੱਤੜਾਂ ਤੇ। ਤੇਰੇ ਭਰਾ ਨੇ ਤੇਰੀ ਲੱਤ ਤੋੜ ਦੇਣੀ ਐ। ਅੰਨ੍ਹੀ ਦਿਆ, ਭਾਬੀ ਤੇ ਗਲਤ ਨਿਗਾਹ ਰੱਖਦਾ। ਦੱਸਦਾ ਭਾਬੀ ਦੇ ਘਰ ਵਾਲੇ ਨੂੰ ਵੀ ਤੇਰੀ ਘਰ ਵਾਲੀ ਦੀ ਫੋਟੋ ਵੇਖ ਕੇ ਮੁੱਠ ਮਾਰਦਾ ਸਾਲਾ। ਮੈਂ ਸਾਰੇ ਚੋਰਾਂ ਨੂੰ ਬੇਨਤੀ ਕਰਦਾ ਵੀ ਕੋਈ ਇਹਦਾ ਫੋਨ ਖੋਹ ਲਓ ਯਾਰ, ਨਹਾ ਵੀ ਲਿਆ ਕਰੇ ਜੱਬਲਾ ਜਾਂ ਕੁੜੀ ਆ ਵਾ, ਹੱਥ ਧੋ ਕੇ ਮਗਰ ਹੀ ਪੈ ਗਿਆ ਕੁੜਤੇ ਜਿਹੇ ਦੇ। ਇਹਨੇ ਬੋਲੀਆਂ ਦੇ ਚੱਕਰ 'ਚ ਹੀ ਭਾਬੀ ਤੋਂ ਛਾਤੀ 'ਚ ਲੱਤਾਂ ਖਾ ਲਈਆਂ ਨੇ ਸਾਲੇ ਨੇ। ਬੰਦਾ ਤਾਂ ਇਹੋ ਜਿਹੀਆਂ ਬੋਲੀਆਂ ਤੋਂ ਕਿਨਾਰਾ ਕਰ ਲੈਂਦਾ, ਪਰ ਪੰਪ ਮਰਵਾ ਜਾਂਦੇ ਨੇ। ਭਾਬੀ ਨੇ ਤੇਰੀ ਫੋਟੋ ਤੇ ਹਾਰ ਪਾ ਦੇਣਾ, ਭੈਣ ਨੇ ਬਚ ਜਾ। ਮੈਨੂੰ ਲੱਗਦਾ ਇਹਦੇ ਹੱਥ ਸੀਪੇ ਕਲੇਰ ਦੀ ਕਾਲਰ ਬੋਨ ਵਾਲੀ ਕਿਤਾਬ ਜਿਹੀ ਲੱਗ ਗਈ, ਤਾਂ ਹੀ ਚਵਲਾਂ ਜਿਹੀਆਂ ਮਾਰਨ ਲੱਗ ਗਿਆ।
ये झूठ है, झूठ है, झूठ है।
ਲੱਗਦਾ ਕੁੜਤਾ ਪਜਾਮਾ ਦਰਜੀ ਨੇ ਤੇਰੇ ਨਾਲ ਪੱਕਾ ਹੀ ਸੀ ਦਿੱਤਾ, ਪਤੰਦਰ ਚੇਂਜ ਹੀ ਨਹੀਂ ਕਰਦਾ। ਪਤਾ ਨਹੀਂ ਪਤੰਦਰ ਨੇ ਉਤਲੇ ਬਟਨ ਨੂੰ ਕਿਹੜਾ ਫਿੰਗਰਪ੍ਰਿੰਟ ਲਾ ਕੇ ਰੱਖਿਆ, ਅਨਲੌਕ ਹੀ ਨਹੀਂ ਹੁੰਦਾ। ਕਹਿੰਦਾ ਕੇਲਾ ਬਣੂ, ਉਹ ਤੇਰਾ ਦਿਮਾਗ ਖਰਾਬ ਆ ਓਏ, ਸੱਪ ਬਣ, ਉਹ ਵੀ ਕਾਲਾ, ਕੇਲਾ ਚਿੱਟਾ ਹੁੰਦਾ ਮਾਮਾ।
ਹਾਂਜੀ, ਆ ਗਏ ਆਨਲਾਈਨ? ਆ ਜਾਓ, ਤੁਹਾਡੀ ਆਰਤੀ ਉਤਾਰਾਂ।
ਤੂੰ ਸਾਡੀ ਆਰਤੀ ਨਾ ਉਤਾਰ, ਪਹਿਲਾਂ ਮੂੰਹ ਮਾ ਧੋ ਲਾ। ਭੈਣਾ ਮੂੰਹ ਤਾਂ ਏਦਾਂ ਲੱਗਦਾ ਜਿਵੇਂ ਸ਼ਰਾਬੀ ਰਾਤ ਨੂੰ ਵੱਧ ਪੀ ਲੈਂਦਾ ਤੇ ਸਵੇਰੇ ਇਹੋ ਜਿਹਾ ਮੂੰਹ ਹੁੰਦਾ। ਕਿਸੇ ਚਿੜੀ ਦਾ ਜੂਠਾ ਪਾਣੀ ਪੀ, ਤੇਰਾ ਤੋਤਲਾਪਣ ਸਹੀ ਹੋ ਜੂ। ਜੇ ਨਹੀਂ ਸਹੀ ਬੋਲਿਆ ਜਾਂਦਾ ਤਾਂ ਜੀਭ ਨੂੰ ਆਰਾਮ ਦੇ ਲਿਆ ਕਰ ਯਾਰ। ਸਾਰਾ ਦਿਨ ਬੇਇੱਜ਼ਤੀ ਕਰਾਉਂਦੀ ਰਹਿੰਦੀ ਨੈਟ ਤੇ। ਦੰਦ ਇਹਦੇ ਏਦਾਂ ਜਿਵੇਂ ਜੇਸੀਬੀ ਦੇ ਨਹੀਂ ਨੌਂਦਰਾਂ ਜਿਹੀਆਂ ਹੁੰਦੀਆਂ ਮਿੱਟੀ ਚੱਕਣ ਵਾਲੀਆਂ। ਦੀਵੇ ਵਰਗੀ ਮੂੰਹ ਵਾਲੀ ਇਹ ਤੂੰ ਆਰਤੀ ਦੀਆਂ ਗੱਲਾਂ ਕਰਦੀ ਸੋਹਣੀ ਨਹੀਂ ਲੱਗਦੀ। ਪਾਸੇ ਹੋ ਜਾਓ, ਇਹਦੇ ਮੂੰਹ 'ਚ ਰਾਰਾ ਫਸ ਜਾਂਦਾ, ਫੇਰ ਨਾ ਕਿ ਉਹ ਨਿਕਲ ਕੇ ਵੱਜਿਆ। ਤਾਂ ਚਲੋ ਯਾਰ, ਅੱਜ ਲਈ ਇੰਨਾ ਕੁ। ਕਿਵੇਂ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ 'ਚ ਦਿਖਾਏ ਕਿਸੇ ਵੀ ਕਰੈਕਟਰ ਨਾਲ ਕੋਈ ਹੇਟ ਨਹੀਂ, ਆਪਣਾ ਐਂਟਰਟੇਨਮੈਂਟ ਇੱਥੇ ਤੱਕ ਹੀ ਰੱਖਿਓ। ਇਹਨਾਂ ਦੀ ਆਈਡੀ ਤੇ ਜਾ ਕੇ ਹੇਟ ਕਰਨ ਦੀ ਕੋਈ ਲੋੜ ਨਹੀਂ। ਸਬਸਕ੍ਰਾਈਬ ਵਾਲੇ ਬਟਨ ਨੂੰ ਜ਼ਰੂਰ ਨੱਪ ਦਿਓ।